ਸਿਵਲ ਸੁਸਾਇਟੀ ਮੋਗਾ ਵੱਲੋਂ ਕੀਤੇ ਗਏ ਨਿਰਪੱਖ ਰੂਪ ਵਿੱਚ ਇਸ ਪ੍ਰੋਗਰਾਮ ਦੀ ਮੈਂ ਬਹੁਤ ਹੀ ਜ਼ਿਆਦਾ ਸ਼ਲਾਘਾ ਕਰਦਾ ਹਾਂ ਔਰ ਸਾਰਿਆਂ ਨਾਲ ਰਲ ਮਿਲ ਕੇ ਇੱਕ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਬੁਲਾਰਿਆਂ ਨੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਦੱਸਿਆ, ਕਿਉਂਕਿ ਇਹ ਜਿਹੜੀਆਂ ਸਮੱਸਿਆਵਾਂ ਆਪਾਂ ਸੁਣੀਆਂ ਇਹ ਸਾਰਿਆਂ ਨੂੰ ਹੀ ਪਤਾ ਆ। ਮੈਂ ਉਹੀ ਘੋੜਾ ਤੁਹਾਡੇ ਨਾਲ ਨਹੀਂ ਭਜਾਉਣਾ ਚਾਹੁੰਦਾ, ਮੈਂ ਇੱਕ ਮੁੱਦੇ ਦੀ ਗੱਲ ਕਰਨੀ ਚਾਹੁੰਦਾ ਆ। ਜੋ ਤੁਸੀਂ ਇਹ ਬੋਰਡ ਲਾਇਆ ਆ, ਜੇਕਰ ਇਸ ਪਿਛਲੀ ਬਿਲਡਿੰਗ ਦੇ ਵਿੱਚ ਅਫਸਰਸ਼ਾਹੀ ਜਾਂ ਅੱਸੀ ਪਰਸੈਂਟ ਜਿਹੜੇ ਐਮਸੀ ਆ ਉਹਨਾਂ ਨੇ ਸ਼ਹਿਰ ਦਾ ਬੇੜਾ ਗਰਕ ਕੀਤਾ ਆ। ਜਦੋਂ ਇੱਕ ਐਮਸੀ ਆਪ ਸਭ ਕੋਲ ਵੋਟ ਲੈਣ ਆਉਂਦਾ ਤਾਂ ਉਹ ਵੋਟ ਲੈਣ ਆਉਂਦਾ ਆ ਸੱਤਾਧਾਰੀ ਪਾਰਟੀ ਲਈ, ਤੇ ਜਦੋਂ ਸਰਕਾਰ ਬਦਲਦੀ ਆ ਤੇ ਮੈਨੂੰ ਲੱਗਦਾ ਇੱਕ ਹਫ਼ਤਾ ਨਹੀਂ ਪੈਂਦਾ ਉਹ ਹੁਕਮਰਾਨ ਪਾਰਟੀ ਦੇ ਐਮਐਲਏ ਨਾਲ ਜਾ ਕੇ ਸਰੋਪਾ ਪਵਾ ਲੈਂਦਾ ਆ। ਮੈਂ ਮੋਗੇ ਤੋਂ ਬਾਹਰ ਜਾ ਕੇ ਕਦੇ ਕਿਸੇ ਅਫਸਰ ਨੂੰ ਜਾਂ ਲੋਕਾਂ ਨੂੰ ਇਹ ਨਹੀਂ ਕਿਹਾ ਕਿ ਮੈਂ ਮੋਗੇ ਦਾ ਐਮਸੀ ਹਾਂ, ਕਿਉਂਕਿ ਨਹੀਂ ਤਾਂ ਲੋਕ ਕਹਿਣਗੇ ਉਹ ਐਮਸੀ ਜਿਨ੍ਹਾਂ ਦਾ ਕੋਈ ਸਟੈਂਡ ਨਹੀਂਗਾ। ਸਾਡੇ ਐਮਸੀਆਂ ਨੇ ਸਭ ਤੋਂ ਵੱਧ ਗੰਦ ਪਾਇਆ। ਤੁਸੀਂ ਦੇਖੋ ਅਸੀਂ ਤਿੰਨ ਚਾਰ ਜਣੇ ਕਰੀਏ ਕੀ, ਜਦੋਂ ਹਾਊਸ ਦੇ ਵਿੱਚ ਮੀਟਿੰਗ ਹੁੰਦੀ ਆ ਅਸੀਂ ਬੋਲੀਏ, ਸਾਡੇ ਏਜੰਡੇ ਨੂੰ ਕਹਿੰਦੇ ਗਾਂਹ ਵਾਲਾ ਪੜ੍ਹ, ਕਾਹ ਤੋਂ ਪੜ੍ਹ, ਚੌਂਤੀ ਜਾਣਿਆਂ ਦੇ ਸਾਈਨ ਹੋ ਜਾਣ ਤਾਂ ਮਤਾ ਪ੍ਰਵਾਨ। ਅਸੀਂ ਕਰੀਏ ਕੀ? ਇੱਥੇ ਚਾਹੀਦੇ ਆ ਜੁਰਤ ਵਾਲੇ ਬੰਦੇ ਜਿਹੜੇ ਜਿਹੜੇ ਸਿੰਬਲ ਤੋਂ ਲੜੇ ਹੋਣ ਉਸੇ ਸਿੰਬਲ ਤੇ ਪੰਜ ਸਾਲ ਟਿਕਣ। ਮੈਂ ਬਦਕਿਸਮਤੀ ਨਾਲ ਮੇਰੀ ਪਾਰਟੀ ਨੇ ਵੀ ਟਿਕਟ ਕੱਟਤੀ, ਮੈਂ ਆਜ਼ਾਦ ਇਲੈਕਸ਼ਨ ਲੜਿਆ, ਲੇਕਿਨ ਮੈਂ ਸੱਤਾਧਾਰੀ ਪਾਰਟੀ ਨਾਲ ਨਹੀਂ ਰਲਿਆ। ਔਰ ਵਾਰਡ ਨੰਬਰ ਦੋ ਦੇ ਵਿੱਚ ਜਾ ਕੇ ਦੇਖੋ, ਤੁਹਾਡੇ ਸਿਵਲ ਸੁਸਾਇਟੀ ਦੇ ਮੈਂਬਰ ਵੇਦ ਪ੍ਰਕਾਸ਼ ਸੇਠੀ ਜੀ ਬੈਠੇ ਆ। ਮੈਂ ਰੋਜ਼ਾਨਾ ਨੌ ਤੋਂ ਗਿਆਰਾਂ ਲੋਕਾਂ ਨੂੰ ਟਾਈਮ ਦਿੰਦਾ ਆ, ਮਿਲਦਾ ਆ, ਨਿਰਪੱਖ ਹੋ ਕੇ ਕੰਮ ਕਰਦਾ ਆ। ਜੇਕਰ ਤੁਸੀਂ ਏਜੰਡੇ ਤੇ ਕੰਮ ਕਰਨਾ ਨਾ, ਇੱਕ ਤਹੱਈਆ ਕਰੋ, ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚ ਇੱਕ ਹੋਕਾ ਦਿਓ ਵੀ ਜਿਹੜੇ ਅਸੀਂ ਐਮਸੀ ਜਿਤਾਉਣੇ ਆ ਉਹ ਇੱਕ ਸਟੈਂਡ ਵਾਲੇ ਜਿਤਾਓ। ਇਹ ਨਾ ਹੋਵੇ ਜੇ ਉਹਦੇ ਵਿੱਚ ਮੈਂ ਵੀ ਆ, ਪੁਰਾਣੇ ਚਿਹਰੇ ਆ ਨਾ ਜਿਹੜੇ, ਉਹਨਾਂ ਨੂੰ ਮਾਈਨਸ ਕਰੋ, ਜੁਰਤ ਵਾਲੇ ਬੰਦੇ ਅੱਗੇ ਲੈ ਕੇ ਆਓ ਜਿਨ੍ਹਾਂ ਦਾ ਕੋਈ ਸਟੈਂਡ ਹੋਵੇ ਸ਼ਹਿਰ ਦੇ ਲਈ, ਉਹਨਾਂ ਨੇ ਕੁਝ ਕਰਨਾ ਹੋਵੇ। ਜੇ ਤੇ ਸਮਾਜ ਸੇਵਾ ਦੀ ਗੱਲ ਕਰਦੇ ਆ, ਕੇਲੇ ਦੋ ਹੁੰਦੇ ਆ ਹਸਪਤਾਲ 'ਚ ਦੇਣ ਲਈ, ਅੱਠ ਜਾਣੇ ਇੱਧਰ ਖੜਦੇ ਆ, ਅੱਠ ਇੱਧਰ ਖੜਦੇ ਆ, ਫਿਰ ਫੋਟੋ ਖਿੱਚਦੇ ਆ। ਲੈ ਦੱਸ, ਇਹ ਤੁਹਾਡੀ ਸੇਵਾ ਆ। ਸੋ ਇਸ ਕਰਕੇ ਅਖਲਾਕੀ ਤੌਰ ਤੇ ਕੰਮ ਕਰੋ। ਮੈਂ ਤਾਂ ਵੇਖੋ ਕੰਮ ਬਹੁਤ ਵਧੀਆ ਕੀਤਾ, ਲੇਕਿਨ ਮਾੜੀ ਗੱਲ ਆ ਚਿੰਤਤ ਲੋਕਾਂ ਦਾ ਇਕੱਠ ਨਹੀਂ ਹੁੰਦਾ, ਕੁਰਸੀਆਂ ਖਾਲੀ ਪਈਆਂ। ਹੁਣ ਮੈਂ ਇਉਂ ਕਹਿੰਦਾ ਜਿੰਨੇ ਕੁ ਆਪਾਂ ਬਚੇ ਆ ਉੱਥੇ ਅੰਦਰ ਚੱਲੀਏ ਕਾਰਪੋਰੇਸ਼ਨ 'ਚ, ਉਹਨਾਂ ਤੋਂ ਪੁਰਾਣਾ ਨਕਸ਼ਾ ਤੇ ਨਵਾਂ ਨਕਸ਼ਾ ਲਓ ਤੇ ਅਗਲੀ ਕਾਰਵਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।